ਲਓ ਜੀ ਕਿਸਾਨ ਵੀਰ, ਸਵਾਗਤ ਹੈ ਤੁਹਾਡਾ ਸਾਡੇ YouTube channel ਤੇ। ਤੇ ਹਰ ਰੋਜ਼ ਦੀ ਤਰ੍ਹਾਂ ਆਪਾਂ ਪਹੁੰਚ ਗਏ ਹਾਂ kotkupura Mandi ਦੇ ਵਿੱਚ। ਤੇ ਟਾਈਮ ਜਿਹੜਾ ਹੋ ਗਿਆ ਸਾਢੇ ਸੱਤ ਹੋ ਗਿਆ ਤੇ ਨਗ ਬਾਈ ਅੱਜ ਬਾਰਾਂ ਤੇਰਾਂ ਆਏ ਆ। ਤੇ ਦੇਖਦੇ ਹਾਂ ਜਿਹੜੀ ਤੂੜੀ ਅੱਜ ਕੀ ਰੇਟ ਜਾਂਦੀ। ਲਓ ਜੀ, ਗਾਹਕ ਵੀ ਦੇਖ ਸਕਦੇ ਆ ਵੀਡੀਓ ਦੇ ਵਿੱਚ ਤੁਸੀਂ ਆ ਗਏ ਆ ਤੇ ਨਗ ਲੱਗੇ ਹੋਏ ਆ। ਦੇਖੋ ਜੀ, ਬਾਰਾਂ ਤੇਰਾਂ ਨਗ ਆਏ ਹੋਏ ਆ। ਤੇ ਬਾਕੀ ਫਿਰ ਦੇਖਦੇ ਹਾਂ ਬਾਈ ਜੀ ਜਿਹੜੀ ਬੋਲੀ ਕੀ ਰੇਟ ਜਾਂਦੀ ਆ। ਲਓ ਜੀ, ਬੋਲੀ ਜਿਹੜੀ ਸਟਾਰਟ ਹੋਣ ਲੱਗੀ ਹੈ, ਟਾਈਮ ਹੋ ਗਿਆ ਸਾਢੇ ਸੱਤ ਤੇ ਤਰੀਕ ਅੱਜ ਹੈਗੀ ਬਾਈ ਸੋਲਾਂ ਮਾਰਚ ਦੋ ਹਜ਼ਾਰ ਪੱਚੀ। ਲਓ ਜੀ, ਬੋਲੀ ਸਟਾਰਟ ਹੋ ਗਈ, ਦੇਖਦੇ ਹਾਂ ਕੀ ਰੇਟ ਜਾਂਦੀ ਆ।
ਅੰਦਰਲੀ ਤੂੜੀ ਬੋਲੋ ਬਾਈ। ਦੋ ਸੌ ਚਾਲੀ ਰੁਪਏ, ਚਾਲੀ ਰੁਪਏ, ਦੋ ਸੌ ਚਾਲੀ ਰੁਪਏ, ਚਾਲੀ ਰੁਪਏ, ਦੋ ਸੌ ਚਾਲੀ ਰੁਪਏ। ਬੋਲਾਂ ਬਾਈ ਕਿਨੇ? ਦੋ ਸੌ ਚਾਲੀ ਰੁਪਏ ਬਾਈ।
ਚਾਲੀ ਰੁਪਏ ਕਰ।
ਪੁੱਛੀ ਨਾ।
ਹੁਣ ਜੋ ਬਾਬੂ ਨੇ ਇੱਕ ਦੋ ਤਿੰਨ ਕਹਦੇ ਫਿਰ ਆਖਿਆ ਯਾਰ ਤੂੰ
ਇੱਕ ਦੋ ਬੋਲੋ ਬਾਈ।
ਇੱਕ ਦੋ ਤਿੰਨ ਕਹੇ ਤੇ ਜਿਹਦੇ ਟੁੱਟ ਗਈ ਟੁੱਟ ਗਈ। ਆ ਬਾਊ ਗਾਂ ਕਿਤੇ ਪਿੱਛੇ ਰੱਖਣਾ।
ਚੱਲ ਚਲੋ ਚਲੋ ਜੀ ਚਲੋ।
ਦੋ ਸੌ ਚਾਲੀ ਰੁਪਏ, ਚਾਲੀ ਰੁਪਏ, ਚਾਲੀ ਰੁਪਏ,
ਅੰਦਰ ਦੀ ਹੈ, ਅੰਦਰ ਦੀ
ਚਾਲੀ।
ਪੰਤਾਲੀ ਰੁਪਏ ਜੀ, ਢਾਈ ਸੌ ਰੁਪਿਆ, ਪਚਵੰਜਾ, ਸੱਠ, ਹਾਂ ਪੈਂਹਠ, ਦੋ ਸੌ ਪੈਂਹਠ ਰੁਪਏ।
ਪੰਜਾਹ ਸੱਠ ਦੇ ਦੇ ਬਾਪੂ ਨੂੰ।
ਬੋਲਾਂ ਬਾਈ ਕਿਨੇ? ਦੋ ਸੌ ਪੈਂਹਠ ਰੁਪਏ ਬਾਈ ਜੀ।
ਲਓ ਜੀ, ਇਹ ਲੱਗ ਗਈ ਦੋ ਸੌ ਤੇ ਪੈਂਹਠ ਰੁਪਏ ਲੱਗ ਗਈ ਦੂਸਰੀ ਟਰਾਲੀ।
ਸੱਤ ਬਾਰਾਂ ਰੁਪਏ ਬੰਦੇ ਕੇਵਲਾ ਗਿਣਤੀ ਯਾਦ ਰਹੂਗੀ। ਇੱਕ
ਦੋ ਤਿੰਨ। ਬੋਲੋ ਜੀ।
ਬੋਲੀ ਐਂ ਲੱਗਦੀ ਸੀ।
ਅੰਦਰ ਦੀ
ਹਾਂਜੀ,
ਅੰਦਰ ਨੂੰ ਵੀ ਚੰਗੀ ਸੇਠ ਜੀ।
ਹੁਣ ਮੈਂ ਜਦ ਤੂੜੀ ਹੱਥ 'ਚ ਹੀ ਰੱਖੀ ਆ ਨਾ, ਮੁੜ ਕੇ ਸਿੱਟ।
ਦੇਖੂਗਾ ਅਗਲਾ ਫੇਰ ਹੀ ਬੋਲੂਗਾ।
ਗੁੱਡੀ ਦੀ ਆ ਹੈ, ਢੇਰ ਦੀ ਆ ਆਪਣੀ ਤੂੜੀ, ਪਰ ਸਾਂਭੀ ਵੀ ਹੈ ਨਾ,
ਆ ਢਾਈ ਸੌ ਰੁਪਿਆ, ਪਚਵੰਜਾ,
ਪਚਵੰਜਾ
ਅੱਗੇ ਵੀ ਉੱਥੇ ਹੀ ਲਾਉਣੇ।
ਸੱਠ, ਪੈਂਹਠ, ਦੋ ਸੌ ਪੈਂਹਠ ਰੁਪਏ। ਬੋਲਾਂ ਬਾਈ ਕਿਨੇ? ਦੋ ਸੌ ਪੈਂਹਠ ਰੁਪਏ।
ਆ ਲੈ ਜੀ।
ਲਓ ਜੀ, ਇਹ ਲੱਗ ਗਈ ਦੋ ਸੌ ਤੇ ਪੈਂਹਠ ਰੁਪਏ ਜੀ, ਗਊਸ਼ਾਲਾ ਨੂੰ ਲੱਗੀ ਆ ਟਰਾਲੀ ਇਹ। ਅਗਲੀ ਟਰਾਲੀ ਦੇਖਦੇ ਹਾਂ ਕੀ ਰੇਟ ਜਾਂਦੀ ਹੈ। ਅੱਜ ਜਿਹੜਾ ਰੇਟ ਜਿਹੜਾ ਜੀ, ਅੱਜ ਵਪਾਰੀ ਹੈ ਨਹੀਂ, ਰੇਟ ਅੱਜ ਜਿਹੜਾ ਢਾਈ ਸੌ ਤੋਂ ਲੈ ਕੇ ਤਿੰਨ ਸੌ ਦੇ ਵਿੱਚ ਵਿੱਚ ਹੀ ਰਹੂਗਾ।
ਉਹ ਜੱਗੇ ਫੈਕਟਰੀ ਰੋਡ ਤੇ ਵੇਸਣ ਵਾਲੀ ਫੈਕਟਰੀ ਕੋਲੇ,
ਸੇਡੂ ਮਲ ਕੇ, ਸੇਡੂ ਮਲ ਕੇ,
ਵੇਸਣ ਵਾਲਿਆਂ ਦੇ ਯਾਰ ਕੰਡਾ ਨਹੀਂ ਮੁਕਤਸਰ ਰੋਡ ਤੇ, ਉਦੋਂ ਨਾਲ ਇੱਧਰਲੇ ਪਾਸੇ ਵੇਸਣ ਵਾਲੀ ਫੈਕਟਰੀ ਆ।
ਆਹੋ,
ਬਹੁਤ ਵਧੀਆ ਖੁੱਲਾ ਥਾਂ ਉਹਨਾਂ ਦੇ।
ਜਿਹੜਾ ਪੁੱਛ ਲਾਂਗੇ ਉੱਥੇ ਵੇਚ
ਸੇਡੂ
ਪੁੱਛ ਲੈ, ਨੰਬਰ
ਲਾਂਗੇ।
ਸੇਡੂ ਮਲ ਆਲਾ ਨੰਬਰ ਲਿਖ ਦੇ।
ਲੈ ਦੂਗਾ ਬਾਊ, ਯਾਰ ਨੰਬਰ ਲੈ ਦੋ, ਪੰਜਾਹ ਰੁਪਏ ਉੱਥੋਂ ਮਿਲ ਜਾਣਗੇ ਬਾਈ। ਜਾ ਜਾ ਆਪਣਾ ਪੰਜਾਹ ਰੁਪਏ ਦਵਾ ਦੀ ਨਾਲ।
ਆ ਚੱਲ ਗਿਆ ਯਾਰ, ਆ ਤੇ ਪੈਦਲ ਹੀ ਆ।
ਨਹੀਂ ਲੈਣੀ ਬਰਕਣੀ।
ਕਿਹਦੀ ਆ ਬਾਈ? ਬੋਲੋ ਬਾਈ।
ਦੋ ਸੌ ਤੀਹ, ਦੋ ਸੌ ਤੀਹ।
ਹੈਂ? ਦੋ ਸੌ ਤੀਹ ਰੁਪਏ,
ਥੋੜੀ ਉਹ ਜਿਹਨੂੰ ਮਰਜ਼ੀ ਪੁੱਛ ਲਈ।
ਪੈਂਤੀ ਰੁਪਏ, ਪੈਂਤੀ ਰੁਪਏ, ਚਾਲੀ ਪੰਤਾਲੀ ਰੁਪਏ,
ਪੰਜਾਹ,
ਢਾਈ ਸੌ ਰੁਪਿਆ, ਪਚਵੰਜਾ ਜੀ,
ਪਚਵੰਜਾ।
ਸੱਠ।
ਸੱਠ, ਦੋ ਸੌ ਸੱਠ ਰੁਪਏ।
ਦੇ ਦੇ ਬਾਬੇ ਨੂੰ।
ਬੋਲਾਂ ਬਾਈ ਕਿਨੇ?
ਸੰਧਵਾਂ ਜਾਣੀ ਆ ਬਈ, ਪਹਿਲਾਂ ਦੱਸ ਦੇ ਨਾਲ।
ਇੱਕ ਮਿੰਟ ਪੁੱਛਦੇ ਆ। ਦੋ ਸੌ ਸੱਠ ਰੁਪਏ ਬਾਈ ਵੇਚਣੀ ਆ? ਨਹੀਂ ਵੇਚਣੀ ਆ। ਜਾ ਕਿਹਦੀ ਆ ਬਾਈ?
ਆਪਣਾ ਆਪਣਾ ਕੇਵਲ ਅੰਦਰ ਦਾ ਮਾਲ।
ਬੋਲੋ ਜੀ, ਅੰਦਰ ਦੀ ਆ ਬਾਈ?
ਅੰਦਰ ਦੀ, ਅੰਦਰ ਦੀ ਬਾਈ, ਅੰਦਰ ਦੀ।
ਦੋ ਸੌ ਚਾਲੀ।
ਦੋ ਸੌ ਚਾਲੀ, ਪੰਤਾਲੀ,
ਪੰਤਾਲੀ,
ਲਿਆ।
ਢਾਈ ਸੌ,
ਪਚਵੰਜਾ,
ਪਚਵੰਜਾ, ਸੱਠ, ਦੋ ਸੌ ਸੱਠ ਰੁਪਏ। ਬੋਲਾਂਗੇ ਨੇ? ਦੋ ਸੌ ਸੱਠ ਰੁਪਏ ਗਊਸ਼ਾਲਾ ਜੀ।
ਉੱਥੇ ਲੈ ਜਾ।
ਲਓ ਜੀ, ਇਹ ਵੀ ਦੋ ਸੌ ਤੇ ਸੱਠ ਰੁਪਏ ਲੱਗ ਗਈ। ਨਾਗ ਬਹੁਤ ਪਏ ਆ ਹਜੇ।
ਅੰਦਰ ਲਿਖਣਾ ਕੋਈ
ਲੋੜੀ ਦੇ ਨਾਲ ਹੀ ਚੱਲਿਆ।
ਹੈਂ?
ਲੈ ਜਾ ਦੋਨੋਂ।
ਇਹ ਤਾਂ ਇੱਥੇ ਤਲਾਲ ਗਏ ਬਾਈ।
ਬਈ ਉੱਥੇ ਕੰਡਾ ਨੇੜੇ ਹੀ ਆ।
ਉੱਥੇ ਕੰਡਾ ਹੈਗਾ ਨਾਲ ਹੀ ਜੀ, ਉੱਥੇ ਖਾਲੀ ਭਰਿਆ ਹੋ ਜੂਗਾ, ਉੱਥੇ ਪੈਸੇ ਮਿਲਨੇ।
ਬੋਲੋ ਬਾਈ।
ਅੰਦਰ ਦੀ ਹੈ।
ਹਾਂਜੀ, ਦੋ ਸੌ ਚਾਲੀ,
ਦੋ ਸੌ ਚਾਲੀ।
ਪੰਤਾਲੀ,
ਪੰਤਾਲੀ, ਢਾਈ ਸੌ,
ਪੰਜਾਹ।
ਪਚਵੰਜਾ।
ਪਚਵੰਜਾ, ਦੋ ਸੌ ਪਚਵੰਜਾ ਰੁਪਏ।
ਦੇ ਦੇ।
ਬੋਲਾਂ ਬਾਈ ਕਿਨੇ? ਦੋ ਸੌ ਪਚਵੰਜਾ ਰੁਪਏ ਬਾਈ।
ਸੰਧਵਾਂ ਜਾਣੀ ਆ
ਲਓ ਜੀ, ਇਹ ਲੱਗ ਗਈ ਦੋ ਸੌ ਤੇ ਪਚਵੰਜਾ ਰੁਪਏ ਲੱਗ ਗਈ।
ਤਿੰਨ ਮੈਂ ਦੋ ਸੌ ਰੁਪਏ
ਅੱਜ ਜਿਹੜਾ ਰੇਟ ਆ ਜਿਹੜਾ ਢਾਈ ਸੌ ਦੇ ਵਿੱਚ ਵਿੱਚ ਹੀ ਰਹੂਗਾ ਜੀ, ਦੋ ਸੌ ਤੋਂ ਲੈ ਕੇ ਢਾਈ ਸੌ, ਢਾਈ ਸੌ ਤਿੰਨ ਸੌ ਦੇ ਵਿੱਚ ਵਿੱਚ ਰਹੂਗਾ ਜੀ ਬਸ।
ਆਪਾਂ ਨਾਲ ਹੀ ਜਾਏਗਾ। ਚੜ ਸਿਓ ਆ ਜਾ ਉਰੇ।
ਮੈਂ ਤਾਂ
ਬਾਬਿਆਂ ਦੇ ਜਾਣੀ ਆ, ਜਾਏਗਾ?
ਗੁਰਦੁਆਰੇ।
ਹਾਂ, ਨਾ ਇੱਥੇ ਮੰਨਤਾਂ ਦੇ ਤੇਰੇ ਘਰ ਕੋਲੇ
ਅੱਛਾ, ਆਓ ਸਾਡੇ ਵਾਲੀ ਲੈ ਜਾਵਾਂ।
ਹੈ ਜੀ। ਢਾਈ ਸੌ ਰੁਪਿਆ, ਸੱਠ, ਸੱਤਰ, ਦੋ ਸੌ ਸੱਤਰ। ਬੋਲਾਂਗੇ ਨਾ? ਲਿਖੋ ਜੀ ਦੋ ਸੌ ਸੱਤਰ ਰੁਪਏ।
ਲਓ ਜੀ, ਇਹ ਵੀ ਲੱਗ ਗਈ ਦੋ ਸੌ ਤੇ ਸੱਤਰ ਰੁਪਏ ਤੇ ਨਾਗ ਰਹਿ ਗਏ ਜੀ ਦੋ, ਚਾਰ ਤੇ ਛੇ ਨਾਗ ਰਹਿ ਗਏ ਜੀ।
ਹੈਲੋ।
ਕਰੋ ਜੀ ਕੁਆਲਿਟੀ ਚੈੱਕ, ਬਹੁਤ ਵਧੀਆ ਤੂੜੀ ਸਾਫ ਚਿੱਟੀ।
ਉੱਤੇ ਦੀ ਗਲੀ ਤੋਰ ਲਈ।
ਤੂੰ ਫੋਨ ਲੈ ਤੇ ਮਾੜਾ ਨੰਬਰ ਮੜਾ ਲਾ ਲਾ।
ਉਹ ਲੋੜ ਹੀ ਨਹੀਂ, ਕੁਛ ਨਹੀਂ ਹੁੰਦਾ ਯਾਰ। ਕਿਹਦੀ ਆ ਬਾਈ?
ਆਪਣੀ ਆ ਜੀ, ਅੰਦਰ ਦੀ, ਅੰਦਰ ਦੀ ਚਿੱਟੀ ਜਮਾ।
ਅੰਦਰ ਦੀ ਆ ਬਾਈ।
ਬੋਲੋ ਜੀ।
ਦੋ ਸੌ ਚਾਲੀ।
ਢਾਈ ਸੌ ਰੁਪਿਆ ਜੀ, ਸੱਠ, ਸੱਤਰ, ਅੱਸੀ, ਦੋ ਸੌ ਅੱਸੀ।
ਪਚਵੰਜਾ। ਪਚੱਤਰ।
ਬੋਲਣਾ ਕਿ ਨਹੀਂ? ਦੋ ਸੌ ਅੱਸੀ ਰੁਪਏ ਬਾਈ।
ਲਓ ਜੀ, ਇਹ ਲੱਗ ਗਈ ਦੋ ਸੌ ਤੇ ਅੱਸੀ ਰੁਪਏ ਜੀ ਤੇ ਨਾਗ ਰਹਿ ਗਏ ਪੰਜ ਹੋਰ ਜੀ।
ਮੈਂ ਤਾਂ ਭਾਅ ਕਰਾਈ ਜਾਂਦਾ ਇਸ
ਨਾਲ ਜਾਂਦਾ ਤੂੰ ਕਿਉਂ ਜੀ? ਹੈਲੋ,
ਬਾਹਰ ਦੀ, ਬਾਹਰ ਦੀ ਬਾਈ।
ਬਾਹਰ ਦੀ ਆ।
ਆਪਣੀ, ਹਾਂ, ਬਾਹਰ ਦੀ ਆ ਤੂੜੀ।
ਹੈਲੋ,
ਬੋਲੋ ਬੋਲੋ।
ਹਾਂ ਬੋਲ ਮਨਪ੍ਰੀਤ।
ਤੂੜੀ ਇੱਕ ਸਾਰਾ ਚਾਹੀਦੀ ਗੱਲ ਕੋਈ ਅੰਦਰ ਨਾਲੋਂ ਵਧੀਆ।
ਰਾਮ ਰਾਮ, ਵਧੀਆ।
ਹਾਂ ਤੇ ਜੇ
ਆ ਲੈ ਗੱਲ ਕਰ ਲਓ, ਕਹਿੰਦਾ ਤੂੜੀ ਭੇਜਣੀ ਹੈ ਮਨਪ੍ਰੀਤ, ਕਹਿੰਦਾ ਬਾਬੇ।
ਭਰਾਵੋ, ਨੇੜੇ ਆਇਆ ਕਰੋ।
ਬਾਹਰ ਦੀ ਆ ਬਾਈ।
ਹਾਂ ਬਈ, ਮੈਂ ਰਲਮੀ ਰਲਮੀ ਨਹੀਂ।
ਨਹੀਂ, ਆਪਾਂ ਰਾਧਾ ਕ੍ਰਿਸ਼ਨ ਆਪਾਂ ਨਹੀਂ ਨਾ ਭੇਜਦੇ ਬਾਈ, ਆਪਣੇ ਕੋਲੇ ਖਰਾਬ ਹੀ
ਆ ਕੀ ਦੀ ਆ ਬਾਈ?
ਅੰਦਰਲੀ ਜੋੜਾ।
ਅੰਦਰ ਦੀ ਤੂੜੀ ਬੋਲ, ਉਧਰ ਦੀ ਹੈ ਜੀ। ਦੋ ਸੌ ਚਾਲੀ ਰੁਪਏ ਜੀ।
ਪੰਤਾਲੀ।
ਪੰਤਾਲੀ, ਢਾਈ ਸੌ, ਪਚਵੰਜਾ, ਸੱਠ, ਪੈਂਹਠ, ਸੱਤਰ, ਦੋ ਸੌ ਸੱਤਰ ਬੋਲਾਂਗੇ ਨਾ। ਦੋ ਸੌ ਸੱਤਰ ਰੁਪਏ ਬਾਈ ਜੀ, ਪੰਜਾਹ ਰੁਪਏ ਦੇ ਦੇ।